Punjab 'ਚ ਕਿੰਨੀਆਂ ਆ ਗਈਆਂ ਇਹ?
Punjab 'ਚ ਤਾਂ ਇੱਕ ਹੀ ਆ ਬਈ ਇਹ।
ਇੱਕ ਹੀ ਆ Punjab 'ਚ ਬਾਈ, ਉਹ ਤੁਹਾਡੇ ਕੋਲੇ ਆ?
ਉਹ ਆਪਣੇ ਕੋਲੇ ਆ।
ਤੇ ਇਹ ਬਾਈ ਇਹਦੀ ਕਹਾਣੀ ਜ਼ਰੂਰ ਦੱਸ ਦੇ ਮਾੜੀ ਜਿਹੀ।
ਇਹ ਬਾਈ ਆਪਾਂ ਨੂੰ ਕਿਸਮਤ ਨਾਲ ਹੀ ਮਿਲੀ ਸੀ। ਇਹ ਅਸੀਂ ਲੈਣ ਗਏ ਗੱਡੀ 124 ਤੇ ਜਿਹੜੀ ਮਰਸੀਡੀਜ਼ ਆਉਂਦੀ ਆ। ਮੈਂ ਵੀਡੀਓ ਕਾਲ ਤੇ ਗੱਲ ਕਰੀ ਜਾਂਦਾ ਸੀ, ਪਿੱਛੇ ਬਾਹਰ ਜਦੋਂ ਮੈਂ ਵਿਖਾਉਂਦਾ ਪਿਆ ਸੀ ਬਾਹਰਲੇ ਮੁੰਡੇ ਨੂੰ, ਸਿੰਮੇ ਨੂੰ, ਮੈਂ ਕਿਹਾ ਵੀ ਐਵੇਂ ਐਵੇਂ ਗੱਡੀਆਂ, ਉਹਨੂੰ ਖੜੀ ਦਿਸ ਗਈ ਇਹ। ਮੈਂ ਹੁਣ ਆਹ ਤਾਂ ਲੈਣੀ ਇਹ ਆ, ਮੈਨੂੰ ਨਹੀਂ ਪਤਾ ਸੀ Lexus ਕੀ ਆ ਕੀ ਨਹੀਂ।
ਕੀ ਸਿਸਟਮ ਆ? ਹਾਂ।
ਫੇਰ ਉਹਦੇ ਤੋਂ ਅਸੀਂ ਮਿੰਨਤਾਂ ਮੁੰਨਤਾਂ ਕੱਢੀਆਂ ਹੁੰਦੀਆਂ, ਜਿਹਦੇ ਤੋਂ ਲਈ ਆ ਉਹ ਤੋਂ ਲੈ ਲਈ, ਫਿਰ ਤਿਆਰ ਕਰ ਲਈ ਸਾਰੀ, ਪੇਂਟ ਪੂੰਟ ਕੀਤਾ ਇਹਦਾ ਤੇ ਬਸ ਹੁਣ ਇਹ ਆਪਣੇ ਕੋਲ ਖੜੀ ਆ।
ਆਹ ਫਾਈਨਲ ਲੁੱਕ ਆ ਗਈ।
ਹਾਂ, ਫਾਈਨਲ। ਹਜੇ ਇਹਦੀਆਂ ਕੁਝ ਕੁ ਚੀਜ਼ਾਂ ਸਾਡੇ ਮੁਤਾਬਿਕ ਨਹੀਂ ਬਣੀਆਂ।
ਆ ਬਾਈ ਆਪ ਹੀ ਤੁਸੀਂ ਤੇ ਇਹਦੇ ਬਾਈ ਅਲਾਇਆਂ ਦਾ ਵੀ ਦੱਸ ਦੇ ਮਾੜਾ ਜਿਹਾ ਸਿਸਟਮ।
ਹਾਂ, ਇਹ ਆਪ ਬਣਾਏ ਅਸੀਂ ਫੈਂਡਰ। ਉਹ ਲਾਏ ਆਪਣੇ ਸਪੈਸ਼ਲ ਕਸਟਮਾਈਜ਼ ਕੀਤੇ ਆ, ਬਾਹਰੋਂ ਆਏ ਸੀਗੇ। ਇਹਨਾਂ ਦੇ ਨਾਂ ਨੂੰ ਲਿਖਿਆ ਹੋਇਆ ਆਪਣਾ।
ਠੀਕ ਹੈ।
ਤੇ ਆ ਜਿਹੜੀਆਂ ਸੂਈਆਂ ਜਿਹੀਆਂ ਲੱਗੀਆਂ, ਇਹ ਪੀਟਰ ਬੈਲਟ ਦੇ ਹੁੰਦੀਆਂ ਟਰੱਕ ਦੇ।
ਹੂੰ ਹੂੰ
ਤੇ ਬਸ ਮੋਸਟ ਇਹੀ ਆ ਸਾਨੂੰ। ਇਹਦੀ ਮੈਨੂੰ ਲੁੱਕ ਬਹੁਤ ਘੈਂਟ ਲੱਗਦੀ ਆ ਬਈ ਗੱਡੀ ਦੀ। ਮੈਨੂੰ ਸ਼ੁਰੂ ਤੋਂ ਸ਼ੌਂਕ ਆ ਜਿਵੇਂ ਡੌਜ ਚੈਲੰਜਰ ਦਾ, ਮੇਰੀ ਡ੍ਰੀਮ ਕਾਰ ਵੀ ਆ।
ਹੂੰ ਇੱਕ ਇਹ ਵੀ ਬਾਈ ਮੈਂ ਜਦੋਂ ਸਟਾਰਟ ਕੀਤੀ ਤੇ ਮੈਂ ਅੰਦਰੋਂ ਉੱਠ ਕੇ ਦਰਸ਼ਕੋ ਬਾਹਰ ਆ ਗਿਆ ਸੀਗਾ। ਬਾਈ ਆਵਾਜ਼ ਸੁਣਾ ਦੇਗਾ ਮਾੜੀ ਦਰਸ਼ਕਾਂ ਨੂੰ?
ਹਾਂ, ਆਵਾਜ਼ ਆਪਾਂ ਸੁਣਾ ਦਿੰਦੇ ਆ ਬਈ।
ਹਾਂ, ਆਵਾਜ਼ ਬਾਈ ਤੁਹਾਨੂੰ ਸੁਣਾ ਦਿੰਦਾ। ਤੇ ਐਂਡ ਗੱਲਬਾਤ ਆ ਐਗਜ਼ੌਸਟ ਜਿਹੜਾ ਬਾਈ ਸਪੈਸ਼ਲ ਨੂੰ ਤੁਹਾਨੂੰ ਦੱਸ ਦੇਣੀ, ਐਗਜ਼ੌਸਟ ਦਾ ਰੇਟ ਬਹੁਤ ਆ, ਓਨੇ ਦੀ ਬਾਈ ਗੱਡੀ ਆ ਜਾਂਦੀ ਹੈ ਵਧੀਆ। ਸਹੀ ਹੈ ਨਾ ਗੱਲ ਬਾਈ?
ਸਹੀ ਹੈ, ਸਹੀ ਹੈ ਬਈ।
ਤੇ ਆਹ ਵੇਖ ਲਓ ਬਾਈ, ਤੁਹਾਨੂੰ ਆਵਾਜ਼ ਜਿਹੜੀ ਲਾਈਵ ਤੁਹਾਨੂੰ ਦਿਖਾ ਦਿੰਦੇ ਆ। ਲਓ ਬਾਈ, ਕਰੋ ਚੈੱਕ। ਠੀਕ ਆ ਬਾਈ, ਲੈ ਬਾਈ ਆਹ ਆਵਾਜ਼ ਆ ਦੋਸਤੋ। ਤੇ ਪਰ ਹੁਣ ਇਹ ਆਵਾਜ਼ ਦਾ ਰਾਜ਼ ਆ ਜਿਹੜਾ ਉਹ ਵੀ ਤੁਹਾਨੂੰ ਦੱਸ ਦਿੰਦਾ ਬਾਈ। ਜਿਹੜਾ ਇੱਕ ਪੈਡਲ ਮਾਰਦਾ ਉਹ ਦੱਸ ਦੇ ਕਿੰਨੇ ਲੀਟਰ ਚ ਪੈਂਦਾ?
ਉਹ ਆਪਾਂ ਨੂੰ 1.5-2 ਲੀਟਰ ਚ ਪੈ ਜਾਂਦੇ ਆ।
1.5-2 ਲੀਟਰ ਚ, ਉਹ ਵੀ ਪੈਟਰੋਲ ਆ।
ਹਾਂ ਹਾਂ, ਪੈਟਰੋਲ ਆ, ਪੈਟਰੋਲ ਆ।
ਲਓ ਵੀ ਜਿਹੜਾ ਇੱਕ ਪੈਡਲ ਮਾਰਨਾ 1.5-2 ਲੀਟਰ ਚ ਪੈ ਜਾਂਦਾ। ਤੇ ਬਾਈ ਬਾਕੀ ਜਿਹੜੀ ਫੁੱਲ ਵੀਡੀਓ ਆਪਾਂ ਸਪੈਸ਼ਲ ਇਸ ਗੱਡੀ ਦੀ ਹੈ ਨਾ ਬਾਈ ਤਰਨ ਬਾਅਦ ਚ ਕਰ ਲਾਂਗੇ ਨਾ ਆਪਾਂ ਇਸ ਕੰਮ ਬਾਰੇ।
ਹਾਂਜੀ ਹਾਂਜੀ, ਕੋਈ ਚੱਕਰ। ਇੱਕ ਬਾਈ ਮੈਂ ਨੌਜਵਾਨਾਂ ਨੂੰ ਤਾਂ ਚਲੋ ਮੈਂ ਇਹੀ ਕਹਿੰਦਾ ਹੁੰਦਾ ਵੀ ਸਾਡੀਆਂ ਵੀਡੀਓ ਵੇਖ ਕੇ ਘਰੇ ਚੀਜ਼ਾਂ ਨਾ ਟਰਾਈ ਕਰਿਆ ਕਰੋ।
ਟਰਾਈ ਨਾ ਕਰਿਆ ਕਰੋ।
ਬਾਕੀ ਜੇ ਕਿਸੇ ਨੇ ਨੌਲੇਜ ਲੈਣੀ ਆ, ਆਪਾਂ ਨੂੰ ਫੋਨ ਕਰਕੇ ਟਰੈਕਟਰਾਂ ਬਾਰੇ ਪੁੱਛਣਾ, ਇਸ ਲਾਈਨ ਦੇ ਵਿੱਚ ਪੁੱਛਣਾ।
ਹੂੰ ਹੂੰ
ਹੁਣ ਅਸੀਂ ਐ ਨਹੀਂ ਵੀ ਘਰਦਿਆਂ ਨੂੰ ਫਾਹ ਦਿੱਤਾ ਸੀ ਵੀ ਤੁਸੀਂ ਸਾਨੂੰ ਟਰੈਕਟਰ ਲੈ ਕੇ ਦਿਓ। ਇਹ ਸਾਰੀਆਂ ਚੀਜ਼ਾਂ ਉਹਨੇ ਬਾਹਰ ਜਾ ਕੇ ਪੈਸੇ ਕਮਾਏ, ਕੁਛ ਅਸੀਂ ਸੋਸ਼ਲ ਮੀਡੀਆ ਤੋਂ ਕਮਾਏ, ਉਹਨਾਂ ਦਾ ਰੀਮਿਕਸ ਚੀਜ਼ਾਂ ਦਾ ਫਿਰ ਅਸੀਂ ਇੱਧਰ ਇਨਵੈਸਟ ਕਰੀ ਇੱਥੇ ਆਈ ਜਾਂਦਾ।
ਹੂੰ ਹੂੰ ਰਿਜ਼ਲਟ ਇੱਥੇ ਆ। ਇੱਕ ਬਾਈ ਮੈਂ ਤੁਹਾਨੂੰ ਦੱਸ ਦਿੰਦਾ ਬਾਈ, ਜਿਹੜਾ ਔਗਰ ਟਰੈਕਟਰ ਆ ਉਹ ਬਾਈ ਅਰਜਨ ਢਿੱਲੋਂ ਦੇ Song 'ਚ ਵੀ ਆ, ਇਲਜ਼ਾਮ ਗਾਣੇ 'ਚ ਆਇਆ ਵਾ।
ਹਾਂ, ਇਲਜ਼ਾਮ ਗਾਣੇ 'ਚ ਆਇਆ ਸੀਗਾ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਯਾਨੀ ਕਿ ਜਿਹੜੀ ਮੇਨ ਤੁਹਾਡੀ ਹੈ ਨਾ ਬਾਈ ਬਣਿਆ ਹੋਇਆ ਹੈ ਨਾ ਚਿਹਰਾ ਬਣਿਆ ਉਹ ਟਰੈਕਟਰ ਨੇ,
ਤੇ ਉਹ ਟਰੈਕਟਰ ਨੇ ਇੱਕ ਸਕਾਰਪੀਓ ਕਰਕੇ ਤੇ ਜ਼ਿਆਦਾ ਉਹ ਆਪਣਾ ਕੀ ਆ, ਉਹ ਬਣਿਆ ਚੀਜ਼।
ਸਕਾਰਪੀਓ ਕਰਕੇ।
ਬਾਕੀ ਮੈਂ ਨਾ ਇੱਕ ਚੀਜ਼ ਵਿਊਅਰ ਨੂੰ ਕਹਿਣਾ ਚਾਹਣਾ ਵੀ ਜਿਹੜੇ ਬੰਦੇ ਗੋਰਿਆਂ ਦੀਆਂ ਵੀਡੀਓ ਥੱਲੇ ਜਾ ਕੇ ਇਹ ਕਮੈਂਟ ਕਰਦੇ ਹੋ ਨਾ ਵੀ ਬਹੁਤ ਘੈਂਟ ਆ, ਤੇ ਉਹੀ ਬੰਦੇ ਆਪਣੀਆਂ ਵੀਡੀਓ ਥੱਲੇ ਆ ਕੇ ਆਂਦੇ ਆ ਵੀ ਨਹੀਂ ਯਾਰ, ਹਾਂ ਤੇ ਹਾਂ ਵੀ ਯਾਰ ਬਾਕੀ ਗੋਰੇ ਵੀ ਆਪਣੇ ਟੱਚ 'ਚ ਆ, ਤੁਹਾਨੂੰ ਇਹ ਮਾਣ ਮਹਿਸੂਸ ਹੋਣਾ ਚਾਹੀਦਾ ਵੀ ਯਾਰ ਆਪਾਂ ਨੇ ਤੋਂ ਬੰਦੇ ਸਲਾਹ ਲੈਂਦੇ ਆ।
ਹੂੰ ਹੂੰ ਨਹੀਂ ਇਹ ਪੰਗੇ ਲੈਂਦੇ ਆ, ਇਹ ਜਵਾਕ ਵਿਗਾੜਦੇ ਆ ਹਨਾ, ਇਹ ਚੀਜ਼ ਬੰਦਾ ਕੋਈ Punjab ਦਾ ਹਨਾ ਕਰ ਰਿਹਾ।
ਹਾਂ
ਤੇ ਬਾਕੀ ਬਾਈ ਅੱਡੋ ਅੱਡ ਹਨਾ ਥਿੰਕਿੰਗ ਹੁੰਦੀ ਆ, ਉਹ ਆਪਾਂ ਕਿਸੇ ਨੂੰ ਸਮਝਾ ਵੀ ਨਹੀਂ ਸਕਦੇ ਹਨਾ ਜਿਹੜੇ ਬੰਦੇ ਦਾ
ਹਾਂਜੀ ਹਾਂਜੀ। ਬਾਕੀ ਬਾਈ ਤੁਸੀਂ ਵੇਖਿਆ ਹੋਣਾ ਮੈਂ ਜ਼ਿਆਦਾ ਕਮੈਂਟਾਂ ਬਾਰੇ ਬੋਲਦਾ ਨਹੀਂਗਾ ਤੇ ਵੈਸੇ ਵੀ
ਬੋਲਦਾ ਨਹੀਂਗਾ। ਇੱਕ ਰੀਜਨ ਹੋਰ ਹੁੰਦਾ ਬਾਈ, ਜੇ ਕਮੈਂਟਾਂ 'ਚ ਨਹੀਂ ਬੰਦਾ ਬੋਲਦਾ, ਉਹਨਾਂ ਨੂੰ ਐ ਹੁੰਦਾ ਹੈਗਾ ਵੀ ਇਹ ਖਣੀ ਡਰਦੇ ਨਹੀਂ ਬੋਲਦੇ, ਪਰ ਬਾਈ ਇੰਨਾ ਸਮਾਂ ਨਹੀਂ ਹੁੰਦਾ, ਕਿਉਂਕਿ ਜੇ ਤੁਹਾਡੇ 'ਚ ਉਲਝ ਗਏ ਤੇ ਆਹ ਚੀਜ਼ਾਂ ਬਾਈ ਜਿਹੜੀਆਂ ਦੁਨੀਆ ਤੱਕ, ਹੁਣ ਆਹ ਦੁਨੀਆ ਤੱਕ, ਉਹ ਦੁਨੀਆ ਤੱਕ ਆ ਬਾਈ, ਆਲ ਵਰਲਡ ਤੱਕ ਬਾਈ ਦਾ ਗੋਰਿਆਂ ਨਾਲ ਕਨੈਕਟ ਹੋ ਗਿਆ।
ਡਰਦੇ। ਹਾਂਜੀ ਹਾਂਜੀ। ਹੂੰ
ਇੱਕ ਦੇਸੀ ਜੱਟ ਦਾ ਪਿੰਡ 'ਚ ਬੈਠ ਕੇ ਗੋਰਿਆਂ ਨਾਲ ਕਨੈਕਟ ਤਾਂ ਹੋਇਆ ਜੇ ਤੁਹਾਡੇ ਵਿੱਚ ਨਹੀਂ ਉਲਝਦਾ ਨਾ ਬਾਈ, ਤੇ ਨਾ ਹੀ ਬਾਈ ਮੈਂ ਕਹੂੰਗਾ ਉਲਝਣਾ ਇਹਨਾਂ 'ਚ।
ਹੂੰ। ਨਹੀਂ, ਮੈਂ ਹਜੇ ਕਈ ਵਾਰੀ ਮੈਨੂੰ ਐ ਹੋ ਜਾਂਦਾ ਵੀ ਯਾਰ ਮੈਂ ਦੂਜੇ ਬਾਈ ਨਾਲ ਗੱਲ ਕਰ, ਉਹਦਾ ਦੂਜੇ ਦਾ ਸੁਭਾਅ ਬੋਲਾ ਸਬਰ ਜੇ ਵਾਲਾ, ਉਹ ਤਾਂ ਆਂਹਦਾ ਹੁੰਦਾ ਵੀ ਕਮੈਂਟ ਉਦੋਂ ਪੜਿਆ ਕਰ ਜਦੋਂ ਤੂੰ ਸੈਡ ਬੈਠਾ ਹੋਵੇਂ ਜਾਂ ਤੇਰਾ ਦਿਮਾਗ ਨਹੀਂ ਸਹੀ ਕੰਮ ਕਰਦਾ, ਤੂੰ ਹੱਸਿਆ ਕਰ ਕਮੈਂਟ ਪੜ੍ਹ ਕੇ ਵੀ ਇਹ ਕਰੀ ਕੀ ਜਾਂਦੇ ਆ।
ਹੂੰ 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 ਹੱਸਿਆ ਕਰ ਵੀ ਇਹਨਾਂ ਦੀ ਸੋਚ ਕਿੱਥੋਂ ਆਈ ਹੈ ਨਾ, ਥਿੰਕਿੰਗ।
ਹਾਂ, ਬਾਕੀ ਹੁਣ ਜੇ ਤੁਸੀਂ ਚੀਜ਼ ਸੋਚਦੇ ਹੋ ਵੀ ਉਹ ਟਰੈਕਟਰ ਐਵੇਂ ਨਹੀਂ ਬਣ ਗਿਆ ਵੀ ਮਹੀਨੇ 'ਚ ਹੀ ਬਣਾਦਾ ਹੋਊਗਾ, ਪਹਿਲਾਂ ਅਸੀਂ ਸੋਚਿਆ ਹੋਊਗਾ ਕਿਵੇਂ ਬਣਾਉਣਾ।
ਹੂੰ ਹੂੰ ਕਸਟਮਾਈਜ਼ ਹਨਾ ਕਰਨਾ ਬਹੁਤ ਸਮਾਂ ਲੱਗਦਾ ਨਾ।
ਇੱਕ ਹੁੰਦੀ ਕਸਟਮਾਈਜ਼ ਕਿਵੇਂ ਕਰਨਾ, ਇੱਕ ਹੁੰਦੀ ਆਪਾਂ ਚੀਜ਼ ਸੋਚ ਲੈਂਦੇ ਆ, ਫਿਰ ਉਹਨੂੰ ਗਰਾਊਂਡ ਲੈਵਲ ਤੇ ਵਰਕ ਕਰਨਾ, ਉਹਨੂੰ ਬਣਾਉਣਾ।
ਹੂੰ
ਫਿਰ ਹੁਣ ਆ ਜਿਹੜਾ ਟਰੈਕਟਰ ਦੋ ਟਾਇਰਾਂ ਤੇ ਕਹਿ ਤਾਂ ਦੇਣਾ ਵੀ ਦੋ ਟਾਇਰਾਂ ਤੇ ਚਲਾਉਣਾ, ਕਿਵੇਂ ਚਲਾਉਣਾ, ਕਿਵੇਂ ਚੱਲਣਾ।
ਮੂੰਹ ਨਾਲ ਤਾਂ ਕਹਿਦਾ ਦੋਵਾਂ ਦੇ, ਪਰ ਜਦੋਂ ਇਹਨੂੰ ਸਹੀ ਗੱਲ ਪ੍ਰੈਕਟੀਕਲ ਲਿਆਉਣਾ ਬਹੁਤ ਔਖਾ।
ਹਾਂ,
ਤੇ ਠੀਕ ਆ ਦੋਸਤੋ, ਵੀਡੀਓ ਕਿਵੇਂ ਲੱਗੀ ਜਰੂਰ ਦੱਸਣਾ, ਆਪਦੀ ਰਾਏ ਜਰੂਰ ਦੇਣੀ ਆ।
ਬਹੁਤ ਔਖਾ।
ਤੇ ਬਾਈ ਦਾ ਸੁਭਾਅ ਬਹੁਤ ਵਧੀਆ, ਤੇ ਬਾਈ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਚੱਲ ਕੋਈ ਬਾਤ ਨਹੀਂ ਬਾਈ।
ਤੇ ਠੀਕ ਆ ਦੋਸਤੋ, ਮਿਲਦੇ ਆ ਅਗਲੀ ਵੀਡੀਓ, ਧੰਨਵਾਦ।